ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਬੀਤੇ ਦਿਨੀ 5 ਸਾਲਾ ਬੱਚੇ ਦੀ ਪ੍ਰਵਾਸੀ ਵੱਲੋਂ ਕੀਤੀ ਹੱਤਿਆ ਦੇ ਮਾਮਲੇ ਤੋਂ ਬਾਅਦ ਪੂਰੇ ਪੰਜਾਬ ਵਿੱਚ ਪ੍ਰਵਾਸੀਆਂ ਨੂੰ ਪਿੰਡ ਛੱਡਣ ਲਈ ਮਤੇ ਪਾਏ ਜਾ ਰਹੇ ਨੇ। ਉੱਥੇ ਹੀ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਜਲੰਧਰ ਦੇ ਪਿੰਡ ਦੋਸਾਂਝ ਕਲਾਂ ਵਿਖੇ ਵੀ, ਜਿੱਥੇ ਕਿ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਦਾ ਇਕੱਠ ਕਰਕੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਕਿ ਉਹਨਾਂ ਦੇ ਪਿੰਡ ਵਿੱਚ ਨਹਿਰ ਕਿਨਾਰੇ ਜੋ ਵੀ ਝੁੱਗੀਆਂ ਝੌਂਪੜੀਆਂ ਵਾਲੇ ਰਹਿ ਰਹੇ ਨੇ, ਉਹਨਾਂ ਨੂੰ ਪਿੰਡ ਛੱਡਣ ਲਈ 7 ਦਿਨ ਦਾ ਸਮਾਂ ਦਿੱਤਾ ਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਗਰ ਉਹਨਾਂ ਨੇ ਪਿੰਡ ਵਿੱਚ ਰਹਿਣਾ ਹੈ ਤਾਂ ਉਹ ਆਪਣਾ ਆਧਾਰ ਕਾਰਡ ਜਾਂ ਹੋਰ ਪ੍ਰੂਫ ਪਿੰਡ ਦੀ ਪੰਚਾਇਤ ਕੋਲ ਜਾਂ ਵੈਰੀਫਿਕੇਸ਼ਨ ਲਈ ਪੁਲਿਸ ਕੋਲ ਜਮ੍ਹਾਂ ਕਰਵਾਉਣ। ਪਿੰਡ ਵਾਸੀਆਂ ਨੇ ਕਿਹਾ ਕਿ ਅਗਰ ਕੋਈ ਵੀ ਵਿਅਕਤੀ ਉਹਨਾਂ ਨੂੰ ਰੱਖਣ ਲਈ ਰਜ਼ਾਮੰਦ ਹੈ ਤਾਂ ਉਹ ਆਪਣੇ ਘਰ ਵਿੱਚ ਰੱਖੇ, ਉਹ ਵੀ ਪੂਰੀ ਵੈਰੀਫਿਕੇਸ਼ਨ ਕਰਕੇ। ਉਹਨਾਂ ਇਹਨਾਂ ਪ੍ਰਵਾਸੀਆਂ ਨੂੰ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ ਕਿ ਉਹ ਅਗਲੇ ਸੋਮਵਾਰ ਤੱਕ ਪੂਰਾ ਪਿੰਡ ਖਾਲੀ ਕਰ ਦੇਣ। ਉਹਨਾਂ ਸਾਰੇ ਹੀ ਪਿੰਡ ਤੇ ਪੂਰੀ ਪੰਚਾਇਤ ਦਾ ਧੰਨਵਾਦ ਕੀਤਾ।
ਅੱਜ ਪਿੰਡ ਦੋਸਾਂਝ ਕਲਾਂ ਦੇ ਵਿੱਚ ਅੱਡੇ ਦੇ ਵਿੱਚ ਜਿਹੜੀਆਂ ਵੀ ਝੁੱਗੀਆਂ ਬਣੀਆਂ ਆ, ਪਿੰਡ ਵਾਲੇ ਮੋਹਤਬਾਰ, ਲੰਬੜਦਾਰ ਸਾਹਿਬ, ਪਿੰਡ ਵਾਸੀ, ਅੱਡਾ ਵਾਸੀ ਇਕੱਠੇ ਹੋ ਕੇ ਇਹਨਾਂ ਨੂੰ ਇੱਕ ਬੇਨਤੀ ਕਰਨ ਆਏ ਆ ਕਿ ਜੋ ਮਾਹੌਲ ਚੱਲ ਰਿਹਾ ਅੱਜ ਕੱਲ, ਉਹਦੇ ਤੋਂ ਡਰਦੇ ਹੋਏ ਅਸੀਂ ਇਹਨਾਂ ਨੂੰ 7 ਦਿਨ ਦਾ ਟਾਈਮ ਦਿੱਤਾ ਆ ਕਿ 7 ਦਿਨਾਂ ਦੇ ਵਿੱਚ ਵਿੱਚ ਆਪਣੀਆਂ ਝੁੱਗੀਆਂ ਖਾਲੀ ਕਰ ਦੇਣ। ਇਹਨੀ ਸਾਡੀ ਗੱਲ ਮੰਨ ਵੀ ਲਈ ਹੈ। ਜੇ ਕੋਈ ਵੀ ਪਿੰਡ ਵਾਸੀ ਜਾਂ ਕੋਈ ਜ਼ਿਮੀਂਦਾਰ ਜਾਂ ਕੋਈ ਠੇਕੇਦਾਰ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਤੇ ਆਪਣੇ ਘਰ ਜਾਂ ਆਪਣੇ ਖੂਹ ਤੇ ਰੱਖਦਾ ਹੈ ਤਾਂ ਉਹ ਉਸ ਦੀ ਜ਼ਿੰਮੇਵਾਰੀ ਹੋਵੇਗੀ, ਉਹ ਰੱਖ ਸਕਦਾ ਆ। ਇਹ ਆਪਣਾ ਆਧਾਰ ਕਾਰਡ, ਉਧਰਲਾ ਪ੍ਰੂਫ ਕਿੱਥੇ ਦੇ ਆ, ਤੇ ਉਸ ਬੰਦੇ ਨੂੰ ਉਹ ਜਾਂ ਪ੍ਰਸ਼ਾਸਨ ਤੇ ਜਾਂ ਪਿੰਡ ਦੇ ਸਰਪੰਚ ਨੂੰ, ਜੇ ਕਿਸੇ ਵੀ ਪਿੰਡ ਰਹਿੰਦੇ ਆਲੇ ਦੁਆਲੇ ਕਾਲੇ, ਦੋਸਾਂਝ ਕਲਾਂ, ਇੰਦਣਾ ਕਿਤੇ ਵੀ ਰਹਿੰਦੇ ਆ ਤਾਂ ਉੱਥੇ ਜਮ੍ਹਾਂ ਜ਼ਰੂਰ ਕਰਵਾਉਣ। ਇਹਨੀ ਸਾਡੀ ਬੇਨਤੀ ਕਬੂਲ ਕਰ ਲਈ ਹੈ।
ਜੇ ਇਹ ਕਰ ਨਹੀਂ ਕਰਦੇ ਤਾਂ ਫਿਰ ਅਗਲੀ ਕਾਰਵਾਈ ਕੀ ਆ?
ਅਗਲੀ ਕਾਰਵਾਈ ਫਿਰ ਪ੍ਰਸ਼ਾਸਨ ਨੂੰ ਦੱਸਾਂਗੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਫਿਰ ਇਹਨਾਂ ਦੀ ਝੁੱਗੀਆਂ ਚੁਕਵਾਵਾਂਗੇ। ਵੈਸੇ ਇਹਨੀ ਸਾਡੀ ਗੱਲ ਮੰਨ ਲਈ ਹੈ।
ਠੀਕ ਹੈ ਜੀ। ਇਹ ਤੁਸੀਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਮਤਲਬ ਕੋਈ ਦਰਖਾਸਤ ਜਾਂ ਕੋਈ ਬੇਨਤੀ ਕੀਤੀ ਹੈ?
ਬੇਨਤੀ ਦਰਖਾਸਤ ਲਿਖੀ ਹੈ। ਪਹਿਲਾਂ ਅਸੀਂ ਇਹ ਸੋਚਿਆ ਹੈ ਕਿ ਪਿੰਡ ਵੱਲੋਂ ਕਿ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਖੁਦ ਇਹਨਾਂ ਨੂੰ ਬੇਨਤੀ ਕਰ ਦਈਏ। ਜੇਕਰ ਇਹ ਨਹੀਂ ਮੰਨਦੇ ਤਾਂ ਫਿਰ ਪ੍ਰਸ਼ਾਸਨ ਦੀ ਸਹਾਇਤਾ ਜ਼ਰੂਰ ਲਈ ਜਾਵੇਗੀ।
ਜਿਹੜੇ ਲੋਕ ਮਿਹਨਤ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਨੇ। ਜਿਹੜੇ ਘਿਨਾਉਣੀਆਂ ਹਰਕਤਾਂ ਕਰਦੇ ਆ, ਜੋ ਸਹਿਣ ਤੋਂ ਬਾਹਰ ਆ, ਉਹਨਾਂ ਦੇ ਖਿਲਾਫ ਜੋ ਸਾਡੇ ਥੋੜੇ ਦਿਨ ਹੋਏ ਹੁਸ਼ਿਆਰਪੁਰ ਇੱਕ ਬੱਚੇ ਨਾਲ ਬੜਾ ਬੁਰਾ ਕਰਮ ਕੀਤਾ, ਉਹਦੇ ਸੋਗ ਦੇ ਵਿੱਚ, ਦੁੱਖ ਦੇ ਵਿੱਚ ਸਾਰਾ ਪੰਜਾਬ ਉੱਠ ਖੜਿਆ ਵੀ ਇਹ ਜਦੋਂ ਵੀ ਆਉਂਦੇ ਆ, ਇਹਨਾਂ ਦਾ ਨਾ ਕੋਈ ਰਿਕਾਰਡ ਦੇਖਦਾ, ਪਿੱਛੋਂ ਕ੍ਰਿਮੀਨਲ ਬੰਦੇ ਆਉਂਦੇ, ਇੱਥੇ ਆ ਕੇ ਬਸ ਆਪਣਾ ਟਾਈਮ ਪਾਸ ਕਰਦੇ ਆ। ਮੈਂ ਇਹ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰੂੰਗਾ, ਇਹਨਾਂ ਤੇ ਸਭ ਤੋਂ ਜ਼ਿਆਦਾ ਨਿਗਾਹ ਰੱਖੀ ਜਾਵੇ। ਜਦੋਂ ਵੀ ਪਿੰਡ ਦੇ ਵਿੱਚ ਆਉਂਦੇ ਆ, ਪਿੰਡ ਦੀ ਪੰਚਾਇਤ ਨੂੰ ਔਰ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਚਾਹੀਦੀ, ਇਹਨਾਂ ਦੇ ਆਧਾਰ ਕਾਰਡ ਇਹ ਦੇਖੇ ਵੀ ਪਿੱਛੋਂ ਬਹੁਤ ਤਕੜੇ ਕ੍ਰਿਮੀਨਲ ਜਦੋਂ ਬਿਹਾਰ, ਯੂਪੀ ਦੇ ਜਦੋਂ ਆਉਂਦੇ ਆ, ਇਹ ਵੱਡਾ ਕ੍ਰਿਮੀਨਲ ਕਰਕੇ ਇੱਥੇ ਆ ਕੇ ਆਪਣਾ ਟਾਈਮ ਪਾਸ ਕਰਦੇ ਆ, ਪੁਲਿਸ ਤੋਂ ਲੁਕ ਰਹਿੰਦੇ ਆ।
ਬਾਕੀ ਇਹ ਮਿਹਨਤ ਦੇ ਖਿਲਾਫ ਨਹੀਂ, ਆਪਾਂ ਰੋਟੀ ਰੋਜੀ ਕਮਾਉਣ, ਅਸੀਂ ਵੀ ਕਮਾਉਣ ਜਾਂਦੇ ਦੂਜੇ ਸ਼ਹਿਰਾਂ 'ਚ, ਪਰ ਉਹਨਾਂ ਦੇ ਖਿਲਾਫ ਨਹੀਂ ਜਿਹੜੇ ਇਹ ਹਰਕਤਾਂ ਨਜਾਇਜ਼ ਕਰਦੇ, ਚੋਰੀਆਂ ਕਰਦੇ ਆ, ਬੱਚਿਆਂ ਨੂੰ ਮਾਰਦੇ ਆ, ਹੋਰ ਕੋਈ ਕਰਮ ਕਰਦੇ ਆ। ਅਸੀਂ ਇਹਨਾਂ ਦੇ ਖਿਲਾਫ, ਜੋ ਪੰਜਾਬ ਸਾਰਾ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰ ਰਿਹਾ ਹੈ। ਅਸੀਂ ਆਉਣ ਵਾਲੇ ਸਮੇਂ ਵਿੱਚ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਾਂਗੇ, ਇਹੋ ਜਿਹੇ ਬੰਦਿਆਂ ਤੇ ਇੱਕ ਬਹੁਤ ਗਹਿਰੀ ਨਜ਼ਰ ਰੱਖੀ ਜਾਵੇ, ਜੋ ਇਹੋ ਜਿਹੀਆਂ ਹਰਕਤਾਂ ਨਾ ਹੋਣ।